ਹੁਣ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਅਸੀਂ ਬਿਨਾਂ ਜ਼ਮਾਨਤ ਤੋਂ ਹੀ ਭਾਨਾ ਸਿੱਧੂ ਨੂੰ ਛੁਡਵਾਵਾਂਗੇ।
ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿਉਂਕਿ ਕੱਲ ਤਿੰਨ ਫਰਵਰੀ ਨੂੰ Bhagwant Mann ਦੀ ਸੰਗਰੂਰ ਕੋਠੀ ਦੇ ਦੁਆਲੇ ਉਹਨਾਂ ਨੇ ਵੱਡਾ ਇਕੱਠ ਕਰਨਾ ਹੈ ਤੇ ਸਰਕਾਰ ਨਾਲ ਗੱਲਬਾਤ ਚੱਲਦੀ ਹੈ, ਅਧਿਕਾਰੀ ਕਹਿੰਦੇ ਅਸੀਂ ਪੁੱਛ ਕੇ ਦੱਸਦੇ ਹਾਂ, ਉਹ ਕਹਿੰਦੇ ਹੁਣ ਬਿਨਾਂ ਜ਼ਮਾਨਤ ਤੋਂ ਹੀ ਛਡਾਵਾਂਗੇ ਕਿਉਂਕਿ ਉਲੰਘਣਾ ਤੁਸੀਂ ਕੀਤੀ ਹੈ। ਜਦੋਂ ਜ਼ਮਾਨਤ ਲੁਧਿਆਣੇ ਦੀ ਅਦਾਲਤ ਨੇ ਉਹਨਾਂ ਦੀ ਕਰਤੀ ਸੀ ਤੇ ਉਦੋਂ ਬਾਅਦ ਤੁਸੀਂ ਇਹ ਕਿਉਂ ਪੰਗਾ ਲਿਆ?
ਢਿੱਲੋਂ ਸਾਹਿਬ, Aam Aadmi Party ਬੀਜੇਪੀ ਦਾ ਡਟ ਕੇ ਵਿਰੋਧ ਕਰ ਰਹੀ ਹੈ। ਉਧਰੋਂ ਬਾਦਲਾਂ ਦਾ ਕਹਿਣਾ ਹੈ ਕਿ Aam Aadmi Party ਮੁੱਖ ਮੰਤਰੀ Bhagwant Mann Kejriwal ਦਾ ਬਚਾਅ ਕਰ ਰਹੀ ਹੈ।
ਸਾਰੀਆਂ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਹਮਲਾਵਰ ਹੁੰਦੇ ਰਹਿਣਾ, ਨਾ Bhagwant Mann ਕਸਰ ਛੱਡਣ ਤੇ ਨਾ ਅਕਾਲੀ ਆਗੂ ਖਾਸ ਕਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਈ ਕਸਰ ਛੱਡਣ। ਤੇ ਸੁਖਬੀਰ ਸਿੰਘ ਹੋਰੀ ਕਹਿੰਦੇ ਨੇ ਕਿ ਤੁਸੀਂ ਦੋਆਂ ਸਾਲਾਂ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਕਰਤਾ। ਰਾਜਸੀ ਪਾਰਟੀ ਕੋਈ ਵੀ ਹੋਵੇ, ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਚਾਰ ਹੋਵੇ, ਪੰਜ ਹੋਵੇ, ਉਹਨਾਂ ਦਾ ਏਜੰਡਾ ਰਾਜ ਸੱਤਾ ਪ੍ਰਾਪਤ ਕਰਨਾ ਹੁੰਦਾ ਹੈ ਤੇ ਉਹ ਰਾਜ ਸੱਤਾ ਲਈ ਕਿਸੇ ਹੱਦ ਤੱਕ ਵੀ ਜਾ ਸਕਦੇ ਹੁੰਦੇ ਨੇ। ਉਹ ਕਹਿੰਦੇ ਕਿ ਅਸੀਂ ਤਾਂ ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ ਤੇ ਪੰਜਾਬ ਦਾ ਮੁੱਖ ਮੰਤਰੀ Bhagwant Mann Kejriwal ਬਚਾਓ ਜਦ ਕੰਮ ਕਰਦਾ ਹੈ।
ਢਿੱਲੋਂ ਸਾਹਿਬ, ਐਮਪੀ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਵਿੱਚ ਪੰਜਾਬ ਸਰਕਾਰ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਦੋਲਾ ਫਾਟਕ ਉੱਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸੱਦਾ ਦਿੱਤਾ ਸੀ ਕਿ ਆਓ, ਲੋਕ ਉੱਥੇ ਵੱਡੀ ਗਿਣਤੀ ਵਿੱਚ ਗਏ ਵੀ
ਜੀ,
ਪਰ ਪੁਲਿਸ ਦਾ ਬੰਦੋਬਸਤ ਜ਼ਿਆਦਾ ਹੋਣ ਕਰਕੇ ਉਹ ਰੇਲ ਤੱਕ ਨਹੀਂ ਪਹੁੰਚਾਇਆ ਗਿਆ। ਉਹ ਕਹਿੰਦੇ ਕਿ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ, ਦਿੱਲੀ ਦੇ ਵਿੱਚ ਜਾ ਕੇ ਇਹ ਰੌਲਾ ਪਾਉਂਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਪੁਲਿਸ ਸਾਨੂੰ ਤੰਗ ਕਰਦੀ ਹੈ ਤੇ ਤੁਸੀਂ ਪੰਜਾਬ 'ਚ ਕੀ ਕਰਦੇ ਹੋ? ਇਹ ਗੱਲ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ ਦੂਜੇ ਮਾਨ ਨੂੰ, ਛੋਟੇ ਮਾਨ ਨੂੰ।
ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪ੍ਰੋਗਰਾਮ Ik Meri vi Suno ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਪੂਰੇ ਦਿਨ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ, ਜਿਸ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਢਿੱਲੋਂ ਜੀ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, Aam Aadmi Party ਬੀਜੇਪੀ ਦਾ ਡਟ ਕੇ ਵਿਰੋਧ ਕਰ ਰਹੀ ਹੈ। ਉਧਰੋਂ ਬਾਦਲਾਂ ਦਾ ਕਹਿਣਾ ਹੈ ਕਿ Aam Aadmi Party ਮੁੱਖ ਮੰਤਰੀ Bhagwant Mann Kejriwal ਦਾ ਬਚਾਅ ਕਰ ਰਹੀ ਹੈ।
ਇਹ ਚੋਣਾਂ ਦਾ ਮੌਸਮ ਹੈ, ਸਾਰੀਆਂ ਪਾਰਟੀਆਂ ਨੇ ਇੱਕ ਦੂਜੇ ਦੇ ਉੱਤੇ ਹਮਲਾਵਰ ਹੁੰਦੇ ਰਹਿਣਾ, ਨਾ Bhagwant Mann ਕਸਰ ਛੱਡਣ ਤੇ ਨਾ ਅਕਾਲੀ ਆਗੂ ਖਾਸ ਕਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕੋਈ ਕਸਰ ਛੱਡਣ।
ਜੀ।
ਉਹਨਾਂ ਨੇ ਕੱਲ੍ਹ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਹੈ।
ਜੀ।
ਇੱਕ ਦੂਜੇ ਤੇ ਤੰਜ ਦੋਵੇਂ ਪਾਰਟੀਆਂ ਕੱਸਦੀਆਂ ਪਈਆਂ ਨੇ। ਉਹ ਕਹਿੰਦੇ ਆ ਕਿ ਇਹ ਤਾਂ ਪਰਿਵਾਰ ਬਚਾਓ ਯਾਤਰਾ ਹੈ ਤੇ ਸੁਖਬੀਰ ਸਿੰਘ ਹੋਰੀ ਕਹਿੰਦੇ ਨੇ ਕਿ ਤੁਸੀਂ ਦੋਆਂ ਸਾਲਾਂ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਕਰਤਾ।
ਜੀ।
ਰਾਜਸੀ ਪਾਰਟੀ ਕੋਈ ਵੀ ਹੋਵੇ, ਇੱਕ ਹੋਵੇ, ਦੋ ਹੋਵੇ, ਤਿੰਨ ਹੋਵੇ, ਚਾਰ ਹੋਵੇ, ਪੰਜ ਹੋਵੇ, ਉਹਨਾਂ ਦਾ ਏਜੰਡਾ ਰਾਜ ਸੱਤਾ ਪ੍ਰਾਪਤ ਕਰਨਾ ਹੁੰਦਾ ਹੈ ਤੇ ਉਹ ਰਾਜ ਸੱਤਾ ਲਈ ਕਿਸੇ ਹੱਦ ਤੱਕ ਵੀ ਜਾ ਸਕਦੇ ਹੁੰਦੇ ਨੇ। ਸੋ ਇਸ ਵੇਲੇ ਜਿਹੜੀ ਯਾਤਰਾ ਚੱਲੀ ਹੈ, ਕੱਲ੍ਹ ਚੱਲੀ ਅਟਾਰੀ ਤੋਂ, ਉਹ ਕਹਿੰਦੇ ਕਿ ਅਸੀਂ ਤਾਂ ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ ਤੇ ਪੰਜਾਬ ਦਾ ਮੁੱਖ ਮੰਤਰੀ Bhagwant Mann Kejriwal ਬਚਾਓ ਜਾਂ ਕੰਮ ਕਰਦਾ ਹੈ ਕਿਉਂਕਿ ਅੱਜ ਦਿੱਲੀ ਦੇ ਵਿੱਚ Arvind Kejriwal ਤੇ Bhagwant Mann ਨੇ ਸਾਂਝੇ ਤੌਰ ਦੇ ਉੱਤੇ ਇੱਕ ਧਰਨਾ ਦਿੱਤਾ ਹੈ।
ਜੀ।
ਉਹ ਧਰਨਾ ਜਿਹੜਾ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਵੇਲੇ ਮਾਮਲਾ ਵਾਪਰਿਆ
ਜੀ।
ਆ, ਜਿਹੜੇ ਕਾਂਗਰਸ ਤੇ Aam Aadmi Party ਦਾ ਸਾਂਝਾ ਗੱਠਜੋੜ ਬਣਿਆ, ਉਹਨਾਂ ਕੋਲੇ ਵੀਹ ਕੌਂਸਲਰ, ਉਹਨਾਂ ਦੀਆਂ ਅੱਠ ਵੋਟਾਂ ਰੱਦ ਕਰਕੇ ਭਾਜਪਾ ਜਿਹਦੇ ਕੋਲੇ ਚੌਦਾਂ, ਇੱਕ ਐਮਪੀ ਦੀ ਪੰਦਰਾਂ ਤੇ ਇੱਕ ਪੁਰਾਣੇ ਭਾਈਵਾਲ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਵੀ ਹਮਾਇਤ ਕਰਤੀ। ਕਹਿੰਦੇ ਸਾਨੂੰ ਤਾਂ ਨੱਡਾ ਸਾਹਿਬ ਦਾ ਫੋਨ ਆਇਆ ਸੀ।
ਜੀ।
ਚਲੋ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਹੁੰਦੀਆਂ ਨੇ, ਇਹ ਰਾਜਨੀਤੀ ਹੈ, ਪਤਾ ਨਹੀਂ ਕਦੋਂ ਕਿਹਨੇ ਕਿਹਦੇ ਨਾਲ ਜੁੜ ਜਾਣਾ, ਕਿਹਨੇ ਟੁੱਟ ਜਾਣਾ, ਇਹ ਸਾਡੇ ਸਾਰਿਆਂ ਦੇ ਸਾਹਮਣੇ ਹੈ।
ਜੀ।
ਸੋ ਇੱਕ ਦੂਜੇ ਦੇ ਉੱਤੇ ਇਹ ਤੰਜ ਕੱਸਦੇ ਨਜ਼ਰ ਆ ਰਹੇ ਨੇ।
ਜੀ ਢਿੱਲੋਂ ਸਾਹਿਬ, ਐਮਪੀ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ ਵਿੱਚ ਪੰਜਾਬ ਸਰਕਾਰ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਸਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਸਮਾਜ ਸੇਵੀ ਤੇ ਕਾਰਕੁਨ ਹੈ ਭਾਨਾ ਸਿੱਧੂ, ਉਹਨੂੰ ਜਾਣਬੁੱਝ ਕੇ ਇਹ ਦੋਸ਼ ਲਾਉਂਦੇ ਨੇ, ਸਰਕਾਰ ਨੇ ਉਹਨੂੰ ਚੁੱਕਿਆ। ਕੋਟ ਦੁੰਨੇ ਪਿੰਡ ਦਾ, ਜਿਹਨੂੰ ਦੁੰਨੇ ਦਾ ਕੋਟ ਵੀ ਕਹਿੰਦੇ ਆ, ਬਰਨਾਲਾ ਜ਼ਿਲ੍ਹੇ 'ਚ।
ਜੀ।
ਭਾਨਾ ਸਿੱਧੂ ਦੇ ਮਾਮਲੇ ਦੇ ਉੱਤੇ ਪਹਿਲਾਂ ਇੱਕ ਧਰਨਾ ਦਿੱਤਾ ਗਿਆ ਕੋਟ ਦੁੰਨੇ, ਤੇ ਕੱਲ ਦੋਲਾ ਫਾਟਕ ਉੱਤੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਸੱਦਾ ਦਿੱਤਾ ਸੀ ਕਿ ਆਓ। ਲੋਕ ਉੱਥੇ ਵੱਡੀ ਗਿਣਤੀ ਵਿੱਚ ਗਏ ਵੀ
ਜੀ,
ਪਰ ਪੁਲਿਸ ਦਾ ਬੰਦੋਬਸਤ ਜ਼ਿਆਦਾ ਹੋਣ ਕਰਕੇ ਉਹ ਰੇਲ ਤੱਕ ਨਹੀਂ ਪਹੁੰਚਾਇਆ ਗਿਆ। ਤੇ ਸਿਮਰਨਜੀਤ ਸਿੰਘ ਮਾਨ
ਜੀ
ਜਿਹੜੇ ਮੈਂਬਰ ਪਾਰਲੀਮੈਂਟ ਨੇ ਸੰਗਰੂਰ ਤੋਂ, ਉਹਨਾਂ ਨੂੰ ਉਹਨਾਂ ਦੇ ਘਰ ਕਿਲ੍ਹਾ ਹਰਨਾਮਗੜ੍ਹ ਫਤਿਹਗੜ੍ਹ ਸਾਹਿਬ ਉੱਥੇ ਨਜ਼ਰਬੰਦ ਕਰ ਦਿੱਤਾ ਗਿਆ ਤੇ ਫਿਰ ਉਹਨਾਂ ਨੇ
ਜੀ, ਜੀ
ਭਾਰਤੀ ਵਿਧਾਨ ਦੀ ਧਾਰਾ ਚੌਦਾਂ, ਉੱਨੀ, ਇੱਕੀ ਜੋ ਇੱਥੋਂ ਦੇ ਨਾਗਰਿਕਾਂ ਨੂੰ ਬਰਾਬਰਤਾ ਦਾ, ਪੂਰਨ ਆਜ਼ਾਦੀ ਤੇ ਜਮਹੂਰੀਅਤ ਢੰਗ ਨਾਲ ਵਿਚਾਰ ਪ੍ਰਗਟ ਕਰਨ, ਰੋਸ ਧਰਨੇ, ਭਾਰਤ ਦੇ ਕਿਸੇ ਵੀ ਹਿੱਸੇ ਵਿੱਚ ਬਿਨਾਂ ਕਿਸੇ ਡਰ ਭੈ ਦੇ ਵਿਚਰਨ ਅਤੇ ਜ਼ਿੰਦਗੀ ਦੀ ਸੁਰੱਖਿਆ ਦੇ ਅਧਿਕਾਰ ਦਿੰਦਾ ਹੈ, ਉਹਨੂੰ ਕੋਟ ਕਰਕੇ ਲੋਕ ਸਭਾ ਦੇ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ
ਜੀ ਜੀ।
ਉਹ ਕਹਿੰਦੇ ਕਿ ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ, ਦਿੱਲੀ ਦੇ ਵਿੱਚ ਜਾ ਕੇ ਇਹ ਰੌਲਾ ਪਾਉਂਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਪੁਲਿਸ ਸਾਨੂੰ ਤੰਗ ਕਰਦੀ ਹੈ, ਤੇ ਤੁਸੀਂ ਪੰਜਾਬ 'ਚ ਕੀ ਕਰਦੇ ਹੋ?
ਜੀ।
ਇਹ ਗੱਲ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ ਦੂਜੇ ਮਾਨ ਨੂੰ, ਛੋਟੇ ਮਾਨ ਨੂੰ ਜਿਹੜਾ ਮੁੱਖ ਮੰਤਰੀ ਹੈ
ਜੀ, ਜੀ।
ਉਹ ਕਹਿੰਦੇ ਕਿ ਗੈਰ ਵਿਧਾਨਕ, ਗੈਰ ਜਮਹੂਰੀਅਤ ਮਾਹੌਲ ਨੂੰ ਖੁਦ ਸਰਕਾਰ ਵੱਲੋਂ ਗੰਧਲਾ ਕਰਨ ਵਾਲੀ ਅਜਿਹੀ ਅਸਹਿ ਕਾਰਵਾਈ ਕੀਤੀ ਗਈ ਹੈ ਜਿਹਦੀ ਸਾਡੀ ਪਾਰਟੀ ਨਿਖੇਧੀ ਕਰਦੀ ਹੈ ਔਰ ਉਹ ਕਹਿੰਦੇ ਅਸੀਂ ਉੱਥੇ ਧਰਨਾ ਦੇਣਾ ਸੀ ਜੋ ਸੰਵਿਧਾਨ ਸਾਨੂੰ ਆਗਿਆ ਦਿੰਦਾ ਹੈ।
ਜੀ। ਜੀ।
ਐਮਪੀ ਦੇ ਅਹਿਮ ਅਹੁਦੇ ਤੇ ਬਿਰਾਜਮਾਨ ਹੁੰਦੇ ਹੋਏ ਜੇਕਰ ਪੰਜਾਬ ਦੀ ਸਰਕਾਰ ਨੂੰ ਮੇਰੇ ਵਰਗੇ ਇਨਸਾਨ ਨਾਲ ਗੈਰ ਵਿਧਾਨਕ ਜ਼ਬਰ ਕਰ ਸਕਦੀ ਹੈ ਤੇ ਆਮ ਨਾਗਰਿਕਾਂ ਦਾ ਇੱਥੇ ਕੀ ਹਾਲ ਹੁੰਦਾ ਹੋਵੇਗਾ?
ਜੀ।
ਇਹ ਗੱਲ ਮਾਨ ਸਾਹਿਬ ਆਪਣੀ ਚਿੱਠੀ 'ਚ ਕਹਿ ਰਹੇ ਨੇ ਜੋ ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ ਲਿਖੀ ਹੈ
ਜੀ।
ਉਹ ਕਹਿੰਦੇ ਮੇਰੀ ਆਪ ਜੀ ਨੂੰ ਪਾਰਲੀਮੈਂਟ ਦੀ ਨਿਰਪੱਖਤਾ ਵਾਲੇ ਸਪੀਕਰ ਦੇ ਅਹੁਦੇ ਤੇ ਬਿਰਾਜਮਾਨ ਹੋਣ ਕਰਕੇ ਬੇਨਤੀ ਹੈ ਕਿ ਪੰਜਾਬ ਸਰਕਾਰ ਤੇ ਇਹਦੀ ਪੁਲਿਸ ਵੱਲੋਂ ਕੀਤੀ ਗਈ ਜਾਤੀ ਵਿਧਾਨ ਅਨੁਸਾਰ ਘੜੇ ਕਾਨੂੰਨ ਦੀ ਰਖਵਾਲੀ ਕਰਦੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਵਿਰੁੱਧ ਤੁਰੰਤ ਪੱਧਰ ਤੋਂ ਕਾਰਵਾਈ ਕੀਤੀ ਜਾਵੇ
ਜੀ ਜੀ।
ਉਹ ਕਹਿੰਦੇ ਸਰਕਾਰ ਨੇ ਪੁਲਿਸ ਨੂੰ ਹੁਕਮ ਦਿੱਤੇ ਹੋਏ ਹਨ ਕਿ ਮੇਰੀ ਗ੍ਰਿਫਤਾਰੀ ਤੋਂ ਸੱਤ ਦਿਨ ਪਹਿਲਾਂ ਮੈਨੂੰ ਦੱਸਿਆ ਜਾਵੇ, ਸੂਚਿਤ ਕੀਤਾ ਜਾਵੇ।
ਜੀ,
ਇਹ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਦੀ ਘੋਰ ਉਲੰਘਣਾ ਕੀਤੀ ਹੈ ਸਰਕਾਰ ਨੇ ਤੇ ਮੈਂ ਸਾਰੀ ਜਾਣਕਾਰੀ ਤੁਹਾਨੂੰ ਦੱਸ ਰਿਹਾ ਤੇ ਤੁਸੀਂ ਇਹਦੇ ਤੇ ਕਾਰਵਾਈ ਜ਼ਰੂਰ ਕਰੋ।
ਜੀ। ਜੀ ਜੀ ਢਿੱਲੋਂ ਸਾਹਿਬ, ਭਾਨਾ ਸਿੱਧੂ ਦੀ ਗੱਲ ਕੀਤੀ ਹੈ ਤੁਸੀਂ ਜੀ।
ਹਾਂਜੀ,
ਭਾਨਾ ਸਿੱਧੂ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਹੁਣ ਸੁਖਪਾਲ ਸਿੰਘ ਖਹਿਰਾ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਅਸੀਂ ਬਿਨਾਂ ਜ਼ਮਾਨਤ ਤੋਂ ਹੀ ਭਾਨਾ ਸਿੱਧੂ ਨੂੰ ਛੁਡਵਾਵਾਂਗੇ।
ਦੇਖੋ, ਇੱਕ ਪਾਸੇ ਜਿਹੜੀਆਂ ਜਥੇਬੰਦੀਆਂ ਇਹ ਕਰ ਰਹੀਆਂ ਨੇ, ਇੱਕ ਕਮੇਟੀ ਬਣੀ ਵੀ ਹੈ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ, ਬਰਨਾਲਾ ਸੰਗਰੂਰ ਦੇ ਐਸਐਸਪੀ ਤੇ ਕੁਝ ਹੋਰ ਵੱਡੇ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ
ਜੀ
ਕਿ ਭਾਨੇ ਸਿੱਧੂ ਦੀ ਜ਼ਮਾਨਤ ਹੋ ਜਾਵੇਗੀ
ਜੀ
ਤੇ ਉਹ ਬਾਹਰ ਆ ਜਾਏਗਾ। ਇਹ ਗੱਲ ਕਹਿੰਦੇ ਆ ਕਿ ਜਦੋਂ ਲੁਧਿਆਣੇ ਜ਼ਮਾਨਤ ਹੋ ਗਈ ਸੀ, ਪਰ ਪਟਿਆਲੇ 'ਚ ਗ੍ਰਿਫਤਾਰ ਕਰਨ ਦਾ ਕੀ ਲੋੜ ਸੀ? ਪਟਿਆਲੇ 'ਚ ਨਿਆਂਇਕ ਹਿਰਾਸਤ 'ਚ ਤੋਰਿਆ ਗਿਆ, ਤੁਸੀਂ ਮੋਹਾਲੀ ਲਿਆ ਕੇ ਤੀਜੇ ਕੇਸ ਦੇ ਵਿੱਚ ਫੜ ਲਿਆ।
ਜੀ।
ਇਹਨੂੰ ਬਿਨਾਂ ਸ਼ਰਤ ਛੱਡੋ ਇਸ ਤੋਂ ਪਹਿਲਾਂ ਸਾਨੂੰ ਪਤਾ ਪਰਮਿੰਦਰ ਸਿੰਘ ਝੋਟਾ ਵੀ ਛੱਡਿਆ ਗਿਆ ਸੀ
ਜੀ। ਜੀ।
ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿਉਂਕਿ ਕੱਲ ਤਿੰਨ ਫਰਵਰੀ ਨੂੰ Bhagwant Mann ਦੀ ਸੰਗਰੂਰ ਕੋਠੀ ਦੇ ਦੁਆਲੇ ਉਹਨਾਂ ਨੇ ਵੱਡਾ ਇਕੱਠ ਕਰਨਾ ਹੈ ਤੇ ਸਰਕਾਰ ਨਾਲ ਗੱਲਬਾਤ ਚੱਲਦੀ ਹੈ।
ਜੀ
ਅਧਿਕਾਰੀ ਕਹਿੰਦੇ ਅਸੀਂ ਪੁੱਛ ਕੇ ਦੱਸਦੇ ਹਾਂ।
ਹਾਂਜੀ।
ਉਹ ਕਹਿੰਦੇ ਹੁਣ ਬਿਨਾਂ ਜ਼ਮਾਨਤ ਤੋਂ ਹੀ ਛਡਾਵਾਂਗੇ, ਕਿਉਂਕਿ ਉਲੰਘਣਾ ਤੁਸੀਂ ਕੀਤੀ ਹੈ। ਜਦੋਂ ਜ਼ਮਾਨਤ ਲੁਧਿਆਣੇ ਦੀ ਅਦਾਲਤ ਨੇ ਉਹਨਾਂ ਦੀ ਕਰਤੀ ਸੀ ਤੇ ਉਦੋਂ ਬਾਅਦ ਤੁਸੀਂ ਇਹ ਕਿਉਂ ਪੰਗਾ ਲਿਆ?
ਜੀ।
ਸੋ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਸਰਕਾਰ ਉਹਨਾਂ ਦੀ ਗੱਲ ਮੰਨਦੀ ਹੈ ਜਾਂ ਨਹੀਂ ਮੰਨਦੀ। ਗੱਲਬਾਤ ਦਾ ਦੌਰ ਇਹਨਾਂ ਦਾ ਆਪਸ ਵਿੱਚ ਦੀ ਚੱਲਦਾ ਨਜ਼ਰ ਆ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਕਹਿੰਦੇ ਆ ਕਿ ਅਸੀਂ ਤਾਂ ਜੀ ਹੁਣ ਬਿਨਾਂ ਸ਼ਰਤ ਛਡਾਵਾਂਗੇ।
ਜੀ। ਢਿੱਲੋਂ ਸਾਹਿਬ, ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆਇਆ ਕਿ Arvind Kejriwal ਈਡੀ ਸਾਹਮਣੇ ਪੇਸ਼ ਹੋਣਗੇ, ਪਰ ਇਸ ਤੋਂ ਪਹਿਲਾਂ ਉਹ ਆਪਣੀ ਪਤਨੀ ਨੂੰ ਮੁੱਖ ਮੰਤਰੀ ਬਣਾਉਣਗੇ ਤੇ ਆਪ ਅਸਤੀਫਾ ਦੇ ਦੇਣਗੇ।
ਦੇਖੋ, ਮਨਜਿੰਦਰ ਸਿੰਘ ਸਿਰਸਾ ਭਾਜਪਾ ਦੇ ਆਗੂ ਨੇ, ਇਹ ਤਾਂ ਕਿਆਸਰਾਈ ਆ, ਕਿਆਫਾ ਹੈ। ਆ ਹੇਮੰਤ ਸੋਰੇਨ ਵੀ ਤਾਂ ਗ੍ਰਿਫਤਾਰੀ ਤੋਂ ਪਹਿਲਾਂ ਅਗਲੇ ਮੁੱਖ ਮੰਤਰੀ ਦਾ ਕੰਮ ਪੱਕਾ ਕਰ ਗਿਆ, ਹਾਲਾਂਕਿ ਇਹਨਾਂ ਨੇ ਜ਼ੋਰ ਜ਼ੋਰ ਜਾਂ ਵਾਹ ਵਾਹ ਲਾਇਆ ਕਿ ਨਾ ਹੋਵੇ।
ਜੀ।
ਹੁਣ ਜੇ Arvind Kejriwal ਗ੍ਰਿਫਤਾਰ ਹੁੰਦੇ ਨੇ, ਜੇ ਉਹ ਚਾਹਣ, ਉਹਨਾਂ ਕੋਲੇ ਪੰਜਾਬ ਵਾਂਗੂ ਪੂਰਾ ਬਹੁਮਤ ਹੈ, ਉਹ ਬਹੁਮਤ ਦੇ ਵਿੱਚ ਵੀ ਜਾ ਸਕਦੇ ਹੈ।
ਜੀ।
ਉਹ ਇਹ ਗੱਲ ਵੀ ਕਰ ਸਕਦੇ ਹੈ ਕਿ ਕਿਸੇ ਵਿਧਾਇਕ ਚੋਂ ਬਣਾ ਲੈਣ, ਪਰ ਜੇ ਉਹ ਆਪਣੀ ਧਰਮ ਪਤਨੀ ਸੁਨੀਤਾ ਕੇਜਰੀਵਾਲ ਨੂੰ ਬਣਾਉਂਦੇ ਹੈ, ਛੇ ਮਹੀਨੇ ਤਾਂ ਐਸਾ ਉਹਦੇ ਤੇ ਰੱਖਿਆ ਜਾ ਸਕਦਾ ਹੈ।
ਜੀ।
ਛੇ ਮਹੀਨੇ ਦੇ ਵਿੱਚ ਵਿੱਚ ਚੋਣ ਹੋ ਜਾਏਗੀ ਕਿਸੇ ਹਲਕੇ ਤੋਂ ਤੇ ਉੱਥੇ ਉਹਨਾਂ ਨੂੰ ਜਿਤਾਉਣਾ ਪਵੇਗਾ।
ਜੀ।
ਆਮ ਤੌਰ ਤੇ ਜਦੋਂ ਬੰਦਾ ਸੱਤਾ 'ਚ ਹੋਵੇ, ਉੱਥੇ ਸੱਤਾ ਦੇ ਹੁੰਦਿਆਂ ਹੋਣ ਵਾਲੀਆਂ ਚੋਣਾਂ ਸੱਤਾ ਜਿੱਤ ਜਾਂਦੀ ਆ, ਪਰ ਕਦੇ-ਕਦੇ ਬਾਜੀ ਪੁੱਠੀ ਵੀ ਪੈ ਜਾਂਦੀ ਹੈ।
ਜੀ।
ਪੰਜਾਬ ਦੇ ਵਿੱਚ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਅਕਾਲੀ ਭਾਜਪਾ ਸਰਕਾਰ ਸੀ। ਆਦਮਪੁਰ ਦੀ ਚੋਣ ਆ ਗਈ ਤੇ ਛੇ ਵੋਟਾਂ ਤੇ ਕਾਂਗਰਸੀ ਆਗੂ ਕਮਲਜੀਤ ਸਿੰਘ ਲਾਲੀ ਜਿੱਤ ਗਏ ਸੀ।
ਜੀ।
ਜਿਤਾਉਣ ਵਿੱਚ ਸਭ ਤੋਂ ਵੱਡਾ ਹਿੱਸਾ ਸੀ ਸਰਦਾਰ ਵੀਰ ਦਵਿੰਦਰ ਸਿੰਘ, ਸਾਬਕਾ ਡਿਪਟੀ ਸਪੀਕਰ ਦਾ।
ਜੀ।
ਐਂ ਵੀ ਹੋ ਜਾਂਦਾ ਹੈ ਪਰ ਆਮ ਤੌਰ ਤੇ ਸੱਤਾ ਪਾਰਟੀ ਦੇ ਹੱਥ ਲੱਡੂ ਹੁੰਦੇ ਆ, ਸੱਤਾ ਪਾਰਟੀ ਜਿੱਤ ਜਾਂਦੀ ਆ।
ਜੀ। ਜੀ
ਇਹ ਤੋਂ ਪਹਿਲਾਂ ਵੀ ਇੱਕ ਵਾਰੀ ਘਟਨਾ ਵਾਪਰੀ ਸੀ ਜਿਹੜੀ ਬਹੁਤ ਚਰਚਿਤ ਹੋਈ ਸੀ। ਚੁਰਾਨਵੇਂ ਦੇ ਵਿੱਚ ਗਿੱਦੜਬਾਹੇ ਦੀ ਸੀਟ ਖਾਲੀ ਹੋਈ, ਸਰਕਾਰ ਧੜੱਲੇਦਾਰ ਮੁੱਖ ਮੰਤਰੀ ਬੇਅੰਤ ਸਿੰਘ ਦੀ ਸੀ ਪਰ ਉੱਥੇ ਪਹਿਲੀ ਵਾਰ ਜਿਮਨੀ ਚੋਣ ਪ੍ਰਕਾਸ਼ ਸਿੰਘ ਬਾਦਲ ਖੜੇ ਹੋਏ, ਮਤਲਬ ਉਹਨਾਂ ਦੇ ਜਿਹੜੇ ਭਤੀਜੇ ਨੇ ਉਹਨਾਂ ਦੀ ਸਰਪ੍ਰਸਤੀ ਵਿੱਚ ਖੜੇ ਹੋਏ ਮਨਪ੍ਰੀਤ ਸਿੰਘ ਬਾਦਲ, ਤੇ ਪਹਿਲੀ ਵਾਰ ਉੱਥੋਂ ਜਿਮਨੀ ਚੋਣ ਜਿੱਤੇ ਸੀ, ਜਿਹਦੇ ਨਾਲ ਅਕਾਲੀ ਦਲ ਸਤਾਨਵੇਂ ਦੇ ਵਿੱਚ ਮੁੜ ਸੱਤਾ ਦੇ ਵਿੱਚ ਆਇਆ ਸੀ।
ਜੀ, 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 ਜੀ ਜੀ ਢਿੱਲੋਂ ਸਾਹਿਬ, ਇੱਕ ਪਾਸੇ ਤਾਂ Aam Aadmi Party ਬੀਜੇਪੀ ਸਰਕਾਰ ਤੇ ਦੋਸ਼ ਲਾ ਰਹੀ ਹੈ ਕਿ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਤੇ ਪੰਜਾਬ ਵਿੱਚ Aam Aadmi Party ਤੇ ਦੋਸ਼ ਲੱਗ ਰਹੇ ਹਨ ਕਿ ਉਹ ਧੱਕਾ ਕਰ ਰਹੇ ਨੇ। ਹੁਣ ਭਵਾਨੀਗੜ੍ਹ ਵਿੱਚ ਇੱਕ ਕਾਰਜਕਾਰੀ ਪ੍ਰਧਾਨ ਬਣਾਉਣ ਤੇ Aam Aadmi Party ਦੇ ਐਮਐਲਏ ਨਰਿੰਦਰ ਕੌਰ ਭਰਾਜ ਤੇ ਦੋਸ਼ ਲੱਗ ਰਹੇ ਨੇ।
ਦੇਖੋ, ਕਹਿੰਦੇ ਉੱਥੇ ਇੱਕ ਗੁਰਤੇਜ ਸਿੰਘ ਕਾਲੀ ਕੌਮਾ ਨੂੰ ਕਾਰਜਕਾਰੀ ਪ੍ਰਧਾਨ ਬਣਾਤਾ, ਅਸਲੀ ਪ੍ਰਧਾਨ ਦੀ ਥਾਂ ਤੇ ਉਹਨੂੰ ਬਣਾਤਾ ਹੋਣਾ।
ਜੀ।
ਇਹ ਕੰਮ ਇੱਕ ਥਾਂ ਤੇ ਥੋੜ੍ਹੀ ਕੀਤਾ ਇਹਨਾਂ ਨੇ, ਮੋਗੇ 'ਚ ਵੀ ਕੀਤਾ, ਬਠਿੰਡੇ, ਜਿੱਥੇ ਜਿੱਥੇ ਦਾਅ ਲੱਗਦਾ ਕਰਦੀ ਹੈ ਸੱਤਾਧਾਰੀ।
ਜੀ, ਜੀ।
ਇੱਥੇ ਵੀ ਕਹਿੰਦੇ ਕਾਰਜਕਾਰੀ ਪ੍ਰਧਾਨ ਬਣਾਤਾ, ਲੋਕ ਭਾਵਨਾਵਾਂ ਦੇ ਉਲਟ ਉਹ ਅਦਾਲਤ 'ਚ ਗਏ, ਅਦਾਲਤ ਨੇ ਉਹਨਾਂ ਦਾ ਪਾਸਾ ਪਲਟਤਾ, ਉਹਦੀ ਜਿਹੜੀ ਹੈ ਕਾਰਜਕਾਰੀ ਪ੍ਰਧਾਨਗੀ ਤੇ ਰੋਕ ਲਾਤੀ।
ਜੀ,
ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਕਿ ਇਸ ਤਰ੍ਹਾਂ ਦੇ ਧੱਕੇ ਨਹੀਂ ਚੱਲਦੇ ਹੁੰਦੇ ਜਿਹੜੇ ਧੱਕੇ ਚੱਲ ਪਏ ਨੇ।
ਜੀ।
ਜਦੋਂ ਇਹ ਸੱਤਾ ਤੋਂ ਬਾਹਰ ਸੀ ਉਦੋਂ ਅਕਾਲੀਆਂ ਤੇ ਜਾਂ ਕਾਂਗਰਸੀਆਂ ਤੇ ਇਸ ਤਰ੍ਹਾਂ ਦੇ ਸੱਤਿਆਂ ਦੇ ਸੱਤਾ ਹਥਿਆਉਣ ਦੇ ਉੱਤੇ ਇਹ ਆਪ ਵੀ ਦੋਸ਼ ਲਾਇਆ ਕਰਦੇ ਸਨ।
ਜੀ ਜੀ ਢਿੱਲੋਂ ਸਾਹਿਬ, ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਤੇ ਦੋਸ਼ ਲੱਗ ਰਹੇ ਨੇ ਤੇ ਵਿਜੀਲੈਂਸ ਵੱਲੋਂ ਪੰਤਾਲੀ ਲੱਖ ਰੁਪਏ ਦਾ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ।
ਹਾਂ, ਇਹ ਮਾਮਲਾ ਸਾਹਮਣੇ ਆਇਆ ਜੀ ਕਿ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਇੱਕ ਨਿਵਾਸੀ ਨੇ ਲੇਖਾਕਾਰ ਤੇ ਅੰਮ੍ਰਿਤਸਰ ਦੇ ਨਿਵਾਸੀ ਵਿਸ਼ਾਲ ਸ਼ਰਮਾ ਵਿਰੁੱਧ ਪੰਤਾਲੀ ਲੱਖ ਰੁਪਏ ਰਿਸ਼ਵਤ ਲੈਣ ਦੇ ਦੋਸ਼ ਵਿੱਚ ਭ੍ਰਿਸ਼ਟਾਚਾਰ ਰੋਕੂ ਐਕਟ ਅਧੀਨ ਕੇਸ ਦਰਜ ਕਰ ਲਿਆ।
ਜੀ।
ਇਹ ਹੈ ਤਾਂ ਇਕੱਤੀ ਇੱਕ ਦਾ, ਇਕੱਤੀ ਇੱਕ ਦਾ ਜਨਵਰੀ ਦਾ, ਪਰਸੋਂ ਦਾ।
ਜੀ ਜੀ।
ਪਤਾ ਲੱਗਿਆ ਕਿ ਅੰਮ੍ਰਿਤਸਰ ਦੇ ਪਿੰਡ ਸੁਲਤਾਨਪੁਰ ਦੇ ਵਸਨੀਕ ਮੇਜਰ ਸਿੰਘ ਵੱਲੋਂ ਦਰਜ ਕਰਵਾਈ ਆਨਲਾਈਨ ਸ਼ਿਕਾਇਤ ਉਪਰੰਤ ਦਰਜ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਦੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਆਡੀਓ ਵਿਜ਼ੂਅਲ ਸਬੂਤਾਂ ਸਮੇਤ ਦਰਜ ਕਰਾਈ ਸੀ।
ਜੀ।
ਜਾਂਚ ਤੋਂ ਬਾਅਦ ਇਹ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਨੇ ਸ਼ਿਕਾਇਤ ਵਿੱਚ ਦੋਸ਼ਾਂ ਨੂੰ ਸਹੀ ਪਾਇਆ, ਦਰੁਸਤ ਪਾਇਆ, ਉਕਤ ਮੁਲਜ਼ਮ ਵਿਰੁੱਧ ਕੇਸ ਦਰਜ ਕਰ ਲਿਆ ਤੇ ਅਗਲੀ ਜਾਂਚ ਸ਼ੁਰੂ ਕੀਤੀ ਆ। ਪਤਾ ਲੱਗਿਆ ਕੇ ਏ I T ਦੇ ਆ ਇਹ ਮੁਲਾਜ਼ਮ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ
ਜੀ
ਇੱਕ ਹੋਰ ਮਾਮਲੇ 'ਚ ਰਿਸ਼ਵਤ ਦੇ ਵਿੱਚ ਅੱਠ ਲੱਖ ਦੀ ਰਿਸ਼ਵਤ ਮੰਗਣ ਅਤੇ ਲੈਣ ਦੇ ਦੋਸ਼ ਵਿੱਚ ਹਿਰਾਸਤ ਅਧੀਨ ਜੇਲ੍ਹ 'ਚ ਬੰਦ ਹੈ, ਨਿਆਂਇਕ ਹਿਰਾਸਤ 'ਚ ਹੈ। ਜਲਦੀ ਹੀ ਉਸ ਦੀ ਗ੍ਰਿਫਤਾਰੀ ਪੇਸ਼ਗੀ ਵਾਰੰਟ ਲਿਆ ਕੇ ਇਸ ਕੇਸ 'ਚ ਵੀ ਪਾਈ ਜਾਊਗੀ।
ਜੀ।
ਬੀਤੀ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਦਰਜ ਕੀਤੇ ਗਏ ਕੇਸ ਵਿੱਚ ਇਹ ਲਾ ਅਫਸਰ ਵੀ ਗੌਤਮ ਮਜੀਠੀਆ, ਜੋ ਕਿ ਗ੍ਰੀਨ ਫੀਲਡ ਮਜੀਠਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਨੂੰ ਪਹਿਲਾਂ ਹੀ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਜਾ ਚੁੱਕਾ, ਜਿਹੜਾ ਕਿ ਅੱਜ ਕੱਲ੍ਹ ਨਿਆਂਇਕ ਹਿਰਾਸਤ ਅਧੀਨ ਜੇਲ੍ਹ 'ਚ ਹੈ।
ਜੀ ਜੀ ਢਿੱਲੋਂ ਸਾਹਿਬ, Aam Aadmi Party ਦੇ ਐਮਐਲਏ ਦਲਵੀਰ ਸਿੰਘ ਟੌਂਗ ਖਿਲਾਫ Arrest Warrant ਜਾਰੀ ਹੋਇਆ ਜੀ।
ਦੇਖੋ, ਇਹ ਅਦਾਲਤ ਦਾ ਮਾਮਲਾ ਹੈ।
ਜੀ।
ਅਦਾਲਤ ਨੇ ਅਦਾਲਤ ਇਹ ਵਾਰੰਟ ਜਾਰੀ ਕੀਤਾ ਹੈਗਾ। ਜਦੋਂ ਅਦਾਲਤ ਵਾਰੰਟ ਜਾਰੀ ਕਰ ਲਵੇ ਤਾਂ ਪੁਲਿਸ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕਰਦੀ ਹੈ। ਪਹਿਲਾਂ ਅਦਾਲਤ ਉਹਦਾ ਦਿੰਦੀ ਹੈ ਪੁਲਿਸ ਰਿਮਾਂਡ, ਪੁਲਿਸ ਰਿਮਾਂਡ ਤੋਂ ਬਾਅਦ ਫਿਰ ਪੇਸ਼ ਕੀਤਾ ਜਾਂਦਾ ਤੇ ਉਹਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੰਦੇ ਨੇ ਜੇਲ੍ਹ 'ਚ, ਤੇ ਉਸ ਤੋਂ ਬਾਅਦ ਜਾਂਚ ਏਜੰਸੀ ਪੁਲਿਸ ਉਹਦਾ ਦੋਸ਼ ਪੱਤਰ ਅਦਾਲਤ ਵਿੱਚ ਦਾਇਰ ਕਰਦੀ ਹੈ।
ਜੀ
ਜਦੋਂ ਉਹ ਦਾਇਰ ਕਰਦੀ ਹੈ ਤੇ ਉਹਦੇ ਤੇ ਸੁਣਵਾਈ ਹੁੰਦੀ ਹੈ, ਕਾਰਵਾਈ ਚੱਲਦੀ ਹੈ, ਤੇ ਅਦਾਲਤ ਜੇ ਸਬੂਤ ਮਿਲ ਜਾਣ ਤਾਂ ਉਹਦੀ ਜਾਂਚ ਪੜਤਾਲ ਮੁਕੰਮਲ ਹੋ ਜਾਵੇ ਤੇ ਸੁਣਵਾਈ ਤੋਂ ਬਾਅਦ ਉਹਨੂੰ ਸਜ਼ਾ ਦੇ ਦਿੰਦੀ ਹੈ। ਜੇ ਉਹਦੇ ਵਿਰੁੱਧ ਸਬੂਤ ਨਾ ਮਿਲਦੇ ਹੋਣ ਤੇ ਬਰੀ ਵੀ ਕਰ ਦਿੱਤਾ ਜਾਂਦਾ ਹੈ।
ਜੀ ਜੀ ਢਿੱਲੋਂ ਸਾਹਿਬ, ਮਮਤਾ ਬੈਨਰਜੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ ਕਿ ਬੀਜੇਪੀ ਸਰਕਾਰ ਲਗਾਤਾਰ ਜੇਲ੍ਹਾਂ ਵਿੱਚ ਸੁੱਟ ਰਹੀ ਹੈ ਤੇ ਜੇਲ੍ਹਾਂ ਵਿੱਚ ਸੁੱਟ ਕੇ ਹੀ ਉਹ ਸੱਤਾ ਵਿੱਚ ਆਉਣਾ ਚਾਹੁੰਦੀ ਹੈ।
ਬੀਬੀ ਮਮਤਾ ਬੈਨਰਜੀ ਇੱਕ ਧੜੱਲੇਦਾਰ ਆਗੂ, ਜਿਹਨੇ ਖੰਘਣ ਨਹੀਂ ਦਿੱਤਾ ਇਹਨਾਂ ਨੂੰ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਇਸ ਵੇਲੇ ਇੱਕ ਇੱਕ ਕਰਕੇ ਆਪਣੇ ਵਿਰੋਧੀਆਂ ਤੇ ਵਿੱਚ ਈਡੀ ਪਾਈ ਹੈ, ਕਿਸ ਤੇ ਸੀਬੀਆਈ ਪਾਈ ਹੈ, ਕਿਸ ਤੇ ਕੋਈ ਪਾਇਆ, ਕਿਸ ਤੇ ਕੋਈ।
ਜੀ।
ਉਹ ਵਿਰੋਧੀ ਪਾਰਟੀਆਂ ਨੂੰ ਚੋਰ ਸਮਝ ਰਹੀ ਹੈ
ਜੀ।
ਤੇ ਜਿਹੜੇ ਭਾਜਪਾ ਦੇ ਆਗੂ ਨੇ ਉਹ ਸਾਧ ਨੇ।
ਜੀ।
ਉਹਨਾਂ ਨੇ ਦੱਸਿਆ, ਤੰਜ ਕੱਸਿਆ, ਮਹੁਆ ਮਿੱਤਰਾ ਨੂੰ ਮੁੜ ਚੋਣ ਮੈਦਾਨ ਵਿੱਚ ਉਤਾਰਨ ਦੇ ਸੰਕੇਤ ਵੀ ਦਿੱਤੇ ਆ ਮੈਂਬਰ ਪਾਰਲੀਮੈਂਟ ਵਜੋਂ।
ਜੀ।
ਉਹ ਪੱਛਮੀ ਬੰਗਾਲ ਦੇ ਸ਼ਾਂਤੀਪੁਰ ਇਲਾਕੇ ਦੇ ਵਿੱਚ ਇੱਕ ਰੋਡ ਸ਼ੋਅ ਦੌਰਾਨ ਇਹ ਗੱਲ ਕਹੀ ਹੈ।
ਜੀ।
ਆ ਤੁਸੀਂ ਤਾਜ਼ਾ ਦੇਖੋ, ਹੇਮੰਤ ਸੋਰੇਨ ਦੀ ਗੱਲ ਕਰ ਲਓ,
ਜੀ।
ਇਸੇ ਤਰ੍ਹਾਂ ਲਾਲੂ ਯਾਦਵ ਦੇ ਪਰਿਵਾਰ ਦੇ ਪਿੱਛੇ ਪਏ ਹੋਏ ਨੇ ਇਹ ਈਡੀ ਵਾਲੇ।
ਜੀ।
ਪੰਜਾਬ 'ਚ ਵੀ ਕਿੰਨਿਆਂ ਦੇ ਖਿਲਾਫ ਈਡੀ ਕਾਰਵਾਈ ਕਰ ਰਹੀ ਹੈ।
ਜੀ।
ਇਸੇ ਤਰ੍ਹਾਂ ਦਿੱਲੀ ਦੇ ਵਿੱਚ ਉਹ ਕਹਿੰਦੇ ਦਰਅਸਲ ਇਹ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਭਾਜਪਾ ਯਾਰ ਫਿਰੇ, ਉਸ ਸਲੋਗਨ ਦੇ ਨਾਲ ਇਹ ਆਪਣੇ ਆਪ ਨੂੰ ਪਾਕ ਪਵਿੱਤਰ ਸਮਝ ਕੇ ਦੂਜਿਆਂ ਨੂੰ ਇਸੇ ਤਰ੍ਹਾਂ ਮੈਂ ਸਮਝ ਸਕਦਾ ਕਿ ਇਹ ਉਹਨਾਂ ਨੂੰ ਅੱਗੇ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਹੈ, ਦੂਜਿਆਂ ਦੀ ਆਵਾਜ਼ ਬੰਦ ਕਰ ਰਹੀ ਹੈ।
ਜੀ। ਜੀ।
ਪਰ ਉਹ ਕਹਿੰਦੇ ਡਰਨ ਵਾਲੇ ਨਹੀਂ, ਦਬਣ ਵਾਲੇ ਨਹੀਂ, ਅਸੀਂ ਵੱਡੇ ਪੱਧਰ ਦੇ ਉੱਤੇ ਇਸ ਜ਼ਬਰ ਦਾ ਡਟ ਕੇ ਮੁਕਾਬਲਾ ਕਰਾਂਗੇ।
ਜੀ। ਬੀਜੀ ਵਿਜੀਲੈਂਸ ਵੀ ਕੁਝ ਅਜਿਹਾ ਜਿਹਾ ਕੰਮ ਕਰ ਰਹੀ ਹੈ।
ਹਾਂ, ਉਹੀ ਹੈ, ਦਿੱਲੀ ਦੇ ਵਿੱਚ ਚੀਕਾਂ ਮਾਰਦੇ ਆ, ਦਿੱਲੀ ਦੇ ਵਿੱਚ ਧਰਨਾ ਦੇ ਰਹੇ ਆ, ਜੇ ਇੱਥੇ ਭਾਨਾ ਸਿੱਧੂ ਗ੍ਰਿਫਤਾਰ ਆ ਉਹ ਧਰਨਾ ਦਿੰਦੇ ਆ ਤਾਂ ਉਹਨਾਂ ਨੂੰ ਹਾਊਸ ਅਰੈਸਟ ਕਰ ਦਿੰਦੇ ਆ।
ਹਾਂਜੀ ਹਾਂਜੀ ਜੀ ਜੀ ਢਿੱਲੋਂ ਸਾਹਿਬ, ਅਕਾਲੀ ਦਲ ਸੰਯੁਕਤ ਨੇ ਦੂਜੇ ਗੇੜ ਦੀ ਮੀਟਿੰਗਾਂ ਸ਼ੁਰੂ ਕਰਤੀ ਨੇ।
ਜੀ ਬਿਲਕੁਲ ਜੀ, ਉਹ ਇਹ ਗੱਲ ਕਹਿੰਦੇ ਆ, ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਚਰਚਾ ਛਿੜ ਪਈ ਸੀ
ਜੀ
ਕਿ ਅਕਾਲੀ ਦਲ ਸੰਯੁਕਤ ਦੁਬਾਰਾ ਫੇਰ ਭੱਜੀਆਂ ਬਾਹਾਂ ਗੱਲ ਨੂੰ ਆਉਂਦੀਆਂ ਨੇ,
ਜੀ।
ਅਕਾਲੀ ਦਲ ਬਾਦਲ ਭਾਵ ਸੁਖਬੀਰ ਸਿੰਘ ਬਾਦਲ ਦੇ ਨਾਲ ਮੁੜ ਕੇ ਹੱਥ ਮਿਲਾ ਸਕਦੇ ਆ।
ਜੀ।
ਪਰ ਅਕਾਲੀ ਦਲ ਸੰਯੁਕਤ ਦੇ ਬਹੁਤ ਸਾਰੇ ਆਗੂ ਇਸ ਗੱਲ ਨਾਲ ਸਹਿਮਤ ਨਹੀਂ।
ਜੀ।
ਜਸਟਿਸ ਨਿਰਮਲ ਸਿੰਘ ਸਾਬਕਾ ਵਿਧਾਇਕ, ਉਹਨਾਂ ਦੀ ਅਗਵਾਈ ਵਿੱਚ ਇੱਕ ਕਮੇਟੀ ਬਣੀ ਹੋਈ ਹੈ ਜਿਹੜੀ ਸਾਰੇ ਵਰਕਰਾਂ ਦੇ ਨਾਲ, ਹੇਠਲੇ ਪੱਧਰ ਦੇ ਆਗੂਆਂ ਦੇ ਨਾਲ ਗੱਲਬਾਤ ਕਰ ਰਹੀ ਹੈ।
ਜੀ।
ਪਹਿਲੇ ਪੜਾਅ ਦੀ ਮੀਟਿੰਗ ਵਿੱਚ ਬਹੁ ਗਿਣਤੀ ਨੇ ਕਹਿਤਾ ਸੀ ਕਿ ਜੀ ਨਹੀਂ, ਅਸੀਂ ਕਿਸੇ ਕੀਮਤ ਤੇ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ।
ਜੀ।
ਇਹਨਾਂ ਦੀ ਇੱਕ ਆਗੂ ਹੈ ਜਸਟਿਸ ਨਿਰਮਲ ਸਿੰਘ ਦੀ ਧਰਮ ਪਤਨੀ ਬੀਬੀ ਪਰਮਜੀਤ ਕੌਰ ਗੁਲਸ਼ਨ, ਦੋ ਵਾਰਿਆਂ ਦੇ ਮੈਂਬਰ ਪਾਰਲੀਮੈਂਟ ਨੇ, ਇੱਕ ਵਾਰੀ ਬਠਿੰਡੇ ਤੋਂ ਤੇ ਇੱਕ ਵਾਰੀ ਫਰੀਦਕੋਟ ਤੋਂ।
ਜੀ।
ਉਹ ਕਹਿੰਦੇ ਕਿ ਜਿਹੜੀ ਆ ਸੁਖਬੀਰ ਦੀ ਯਾਤਰਾ ਹੈ ਇਹ ਤਾਂ ਪਰਿਵਾਰ ਬਚਾਓ ਯਾਤਰਾ ਹੈ, ਅਕਾਲੀ ਦਲ ਬਚਾਓ ਯਾਤਰਾ ਨਹੀਂ। ਅਕਾਲੀ ਦਲ ਤਾਂ ਆਪਣੇ ਸਟੈਂਡ ਤੇ ਹੀ ਨਹੀਂ ਖੜਿਆ।
ਜੀ।
ਅਕਾਲੀ ਦਲ ਨਹੀਂ ਮਾੜਾ, ਪਰਿਵਾਰ ਮਾੜਾ ਜਿਹੜਾ ਚਲਾ ਰਹੇ ਨੇ, ਜਿਨ੍ਹਾਂ ਨੇ ਅਕਾਲੀ ਦਲ ਦਾ ਮਹਾਂਦਰਾ ਹੀ ਖਤਮ ਕਰਤਾ।
ਜੀ।
ਸੋ ਇਹ ਦੂਜੇ ਗੇੜ ਦੀ ਮੀਟਿੰਗ ਚੱਲ ਰਹੀ ਹੈ, ਕੀ ਸਹਿਮਤੀ ਬਣਦੀ ਹੈ ਨਹੀਂ ਬਣਦੀ ਹੈ, ਕਿਉਂਕਿ ਕਈਆਂ ਨੂੰ ਫਿਕਰ ਹੈ ਜੇ ਇਕੱਠੇ ਹੋ ਜਾਂਦੇ ਨੇ।
ਜੀ।
ਢੀਂਡਸਾ ਸਾਹਿਬ ਦੇ ਸੁਪੁੱਤਰ ਪਰਮਿੰਦਰ ਸਿੰਘ ਢੀਂਡਸਾ ਦੀ ਤਾਂ ਪੱਕੀ ਹੈ ਭਾਵੇਂ ਉਹ ਐਮ ਐਲ ਏ ਬਣ ਜਾਣ ਜਾਂ ਲੋਕ ਸਭਾ ਲੜ ਪੈਣ ਪਰ ਜਿਹੜੇ ਦੂਜੇ ਨੇ ਉਹ ਕਹਿੰਦੇ ਅਸੀਂ ਅਸੀਂ ਤੁਹਾਡੇ ਪਿੱਛੇ ਇਹਨਾਂ ਨੂੰ ਛੱਡਿਆ।
ਜੀ, ਐਮਪੀ ਜੀ। ਜੀ।
ਸੋ ਇਸ ਕਰਕੇ ਦੂਜੇ ਗੇੜ ਦੀ ਗੱਲਬਾਤ ਤੋਂ ਬਾਅਦ ਜੇ ਤਾਂ ਸਹਿਮਤ ਹੋ ਗਏ ਫਿਰ ਤਾਂ ਰਲੇਵਾਂ ਹੋ ਜਾਏਗਾ, ਨਹੀਂ ਫਿਰ ਤੂੰ ਕੌਣ ਤੇ ਮੈਂ ਕੌਣ।
ਜੀ
ਜੀ
ਜੀ ਢਿੱਲੋਂ ਸਾਹਿਬ, ਸਿਮਰਨਜੀਤ ਸਿੰਘ ਬੈਂਸ ਦਾ ਬਿਆਨ ਸਾਹਮਣੇ ਆਇਆ ਕਿ ਜੋ ਰਾਸ਼ਨ ਕਾਰਡ ਕੱਟੇ ਗਏ ਨੇ ਉਹਨਾਂ ਦਾ ਪੁਰਾਣਾ ਰਾਸ਼ਨ ਦਿੱਤਾ ਜਾਵੇ।
ਦੇਖੋ, ਪਿੱਛੇ ਸਰਕਾਰ ਨੇ ਰਾਸ਼ਨ ਕਾਰਡ ਬਹਾਲ ਕਰਤੇ
ਜੀ
ਢਾਈ ਲੱਖ ਦੇ ਕਰੀਬ
ਜੀ।
ਸਿਮਰਜੀਤ ਸਿੰਘ ਬੈਂਸ ਜਿਹੜੇ ਲੁਧਿਆਣੇ ਵਾਲੇ ਨੇ, ਉਹਨਾਂ ਦੇ ਕਹਿਣਾ ਹੈ ਤੁਸੀਂ ਇਸ ਦੋਸ਼ ਨਾਲ ਇਹ ਰਾਸ਼ਨ ਕਾਰਡ ਖਤਮ ਕੀਤੇ ਸੀ, ਇਹ ਰਾਸ਼ਨ ਕਾਰਡ ਤਾਂ ਜਾਲੀ ਨੇ
ਜੀ,
ਤੇ ਹੁਣ ਤੁਸੀਂ ਆਪੇ ਰਾਸ਼ਨ ਕਾਰਡ ਬਹਾਲ ਕਰਤੇ।
ਜੀ।
ਫਿਰ ਜਦੋਂ ਇਹ ਕੱਟੇ ਸੀ ਤੇ ਜਦੋਂ ਬਹਾਲ ਕੀਤੇ ਹੈ, ਮੰਨ ਲਓ ਉਹ ਅੱਠ ਮਹੀਨੇ ਹੋਣ, ਸੱਤ ਹੋਣ, ਦਸ ਹੋਣ ਉਹਨਾਂ ਦਾ ਉਸ ਵੇਲੇ ਦਾ ਬਣਦਾ ਰਾਸ਼ਨ ਇਹਨਾਂ ਪਰਿਵਾਰਾਂ ਨੂੰ ਤੁਰੰਤ ਪੱਧਰ ਤੇ ਮੁਹੱਈਆ ਕਰਾਇਆ ਜਾਵੇ।
ਜੀ, ਜੀ।
ਇਹ ਗੱਲ ਸਿਮਰਜੀਤ ਸਿੰਘ ਬੈਂਸ ਕਹਿੰਦੇ ਨੇ ਤੇ ਬਣਦਾ ਵੀ ਹੈ। ਜਦੋਂ ਤੁਸੀਂ ਉਹਨਾਂ ਦੇ ਰਾਸ਼ਨ ਕਾਰਡਾਂ ਨੂੰ ਸਹੀ ਮੰਨ ਲਿਆ, ਇਹਦਾ ਮਤਲਬ ਗਲਤ ਕੱਟੇ ਗਏ ਸੀ ਫਿਰ ਉਸ ਵੇਲੇ ਦਾ ਜਿਹੜਾ ਰਾਸ਼ਨ ਜੋ ਵੀ ਉਹਨਾਂ ਨੂੰ ਮਿਲਦਾ ਸੀ ਉਹ ਤੁਰੰਤ ਪੱਧਰ ਤੇ ਦਿੱਤਾ ਜਾਣਾ ਚਾਹੀਦਾ।
ਜੀ, ਜੀ, ਜੀ ਜੀ ਢਿੱਲੋਂ ਸਾਹਿਬ, ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਆਇਆ ਹੈ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਵਿੱਚ ਪੰਜਾਬ ਸਰਕਾਰ ਢਿੱਲ ਵਰਤ ਰਹੀ ਹੈ।
ਉਹਨਾਂ ਨੇ ਕੈਗ ਦੀ ਰਿਪੋਰਟ ਦੇ ਉੱਤੇ ਕਿਹਾ,
ਜੀ,
ਸਾਨੂੰ ਸਾਰਿਆਂ ਨੂੰ ਪਤਾ ਕਿ ਕੈਗ ਹੈ ਕੰਟਰੋਲਰ ਆਡੀਟਰ ਜਨਰਲ
ਜੀ।
ਉਹ ਕਹਿੰਦੇ ਕਿ ਗੈਰ ਕਾਨੂੰਨੀ ਖਣਨ ਤੇ ਰੋਕ ਲਗਾਉਣ ਵਿੱਚ ਸਫਲ ਰਹਿਣ ਪੰਜਾਬ ਦੀ ਸਰਕਾਰ ਦੀ ਨਿਖੇਧੀ ਕੀਤੀ ਹੈ। ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਜੀ ਡੀਸੀਆਂ ਨੂੰ ਦੇਤੇ ਹੁਕਮ
ਜੀ,
ਮਹਿਕਮਾ ਚੇਤਨ ਸਿੰਘ ਜੌੜੇ ਮਾਜਰੇ ਕੋਲੇ ਹੈ
ਜੀ,
ਤੇ ਫਿਰ ਤਾਂ ਅੰਗੂਰ ਖੱਟੇ ਵਾਲੀ ਗੱਲ ਹੀ ਕਹਾਂਗੇ ਆਪਾਂ।
ਬਿਲਕੁਲ।
ਤੁਹਾਤੋਂ ਆਪ ਤੋਂ ਕੰਟਰੋਲ ਨਹੀਂ ਹੋਇਆ, ਡੀਸੀਆਂ ਕੋਲੇ ਆ ਗਿਆ ਇੱਕ ਅੱਧਾ ਡੀਸੀ ਟੰਗ ਦਿਓ ਤੇ ਕੰਮ ਹੁੰਦਾ ਰਹੇਗਾ।
ਜੀ,
ਪਹਿਲਾਂ ਵੀ ਤਾਂ ਆਈਏਐਸ ਅਫਸਰ ਨੀਲਮਾ ਤੇ ਪਰਚਾ ਦਰਜ ਕੀਤਾ, ਕੀ ਕਰ ਲਿਆ ਉਹਦਾ?
ਜੀ, ਹਾਂ ਜੀ।
ਉੱਥੇ ਹੀ ਰਹਿ ਗਿਆ। ਉਹ ਇਕੱਠੇ ਹੋ ਕੇ ਆ ਗਏ, ਦਬਾਅ ਦੇ ਵਿੱਚ ਆ ਗਏ ਸੋ ਖਣਨ ਤੋਂ ਇਹਨਾਂ ਨੇ ਕਿਹਾ ਸੀ ਵੀਹ ਹਜ਼ਾਰ ਕਰੋੜ ਦੀ ਕਮਾਈ ਪ੍ਰਤੀ ਸਾਲ, Kejriwal ਸਾਹਿਬ ਕਹਿੰਦੇ ਸੀ।
ਜੀ। ਹਾਂਜੀ।
ਉਹ ਕਹਿੰਦੇ ਕੰਮਕਾਜ ਦੀ ਸਾਲਾਨਾ ਸਮੀਖਿਆ ਦੌਰਾਨ ਇਹ ਜਿਹੜੀ ਰਿਪੋਰਟ ਹੈ, ਰੇਤ ਬਜਰੀ ਦੀ ਮਾਈਨਿੰਗ ਕੀਤੀ ਦੋ ਹਜ਼ਾਰ ਅਠਾਰਾਂ ਦੀ ਲੋੜ ਅਨੁਸਾਰ ਕੌਮੀ ਗ੍ਰੀਨ ਟ੍ਰਿਬਿਊਨਲ, ਜਿਹਨੂੰ ਐਨਜੀਟੀ ਕਹਿੰਦੇ ਆ, ਗੈਰ ਕਾਨੂੰਨੀ ਇਹ ਮਾਈਨਿੰਗ ਨੂੰ ਰੋਕਣ ਵਿੱਚ ਜੀਓ ਟੈਗਿੰਗ, ਜੀਓ ਫੈਂਸਿੰਗ ਅਤੇ ਇਲੈਕਟ੍ਰੋਨਿਕ ਨਿਗਰਾਨੀ ਦੀ ਵਰਤੋਂ ਕਰਨ ਦੇ ਆਦੇਸ਼ ਦਿੱਤੇ। ਤਿੰਨ ਡਰੇਨੇਜ ਡਿਵੀਜ਼ਨਾਂ ਦੇ ਰਿਕਾਰਡ ਦੀ ਜਾਂਚ ਤੋਂ ਪਤਾ ਲੱਗਿਆ ਕਿ ਜਲ ਸਰੋਤ ਵਿਭਾਗ ਗੈਰ ਕਾਨੂੰਨੀ ਖਣਨ ਦਾ ਪਤਾ ਲਗਾਉਣ ਅਤੇ ਜਾਂਚ ਕਰਨ ਲਈ ਤਕਨਾਲੋਜੀ ਦੀ ਵਰਤੋਂ ਨਹੀਂ ਕੀਤੀ ਗਈ।
ਜੀ।
ਇਹ ਗੱਲ ਮਹਿਕਮੇ ਨੇ, ਇਹਨੇ ਕੈਗ ਨੇ ਕਹੀ ਹੈ, ਜਿਹਦਾ ਜ਼ਿਕਰ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਕਰ ਰਹੇ ਨੇ।
ਜੀ ਜੀ ਢਿੱਲੋਂ ਸਾਹਿਬ, ਕਾਂਗਰਸੀ ਲੀਡਰਾਂ ਵੱਲੋਂ ਜਲੰਧਰ ਵਿੱਚ ਇੱਕ ਅਕਾਲੀ ਲੀਡਰ ਤੇ ਵੀ ਦੋਸ਼ ਲਾਏ ਗਏ ਨੇ ਕਿ ਉਹਨਾਂ ਵੱਲੋਂ ਗੈਰ ਕਾਨੂੰਨੀ ਖਨਨ ਕੀਤਾ ਜਾ ਰਿਹਾ ਹੈ।
ਦੇਖੋ, ਇਹ ਵਿਰੋਧੀ ਧਿਰਾਂ ਨੇ ਵਿਰੋਧੀ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਈ ਜਾਣੇ ਨੇ।
ਜੀ।
ਸਰਕਾਰ ਨੇ ਇਹਦਾ ਜਵਾਬ ਦੇਣਾ ਕਿ ਗੈਰ ਕਾਨੂੰਨੀ ਮਾਈਨਿੰਗ ਹੋਈ ਹੈ ਜਾਂ ਨਹੀਂ ਹੋਈ। ਹੁਣ ਇਹ ਜ਼ਿੰਮੇਵਾਰੀ ਡੀਸੀਆਂ ਤੇ ਪੈ ਗਈ ਹੈ, ਤੇ ਜੇ ਉਹਨਾਂ ਨੇ ਪਹਿਲਾਂ ਬਥੇਰੇ ਇਲਜ਼ਾਮ ਲੱਗੇ ਨੇ, ਉਹਨਾਂ ਦੀ ਪੜਤਾਲ ਕਰਾਈ ਹੈ ਕਦੇ ਇਹਨਾਂ ਨੇ?
ਜੀ ਜੀ।
ਅੱਜ ਤੱਕ ਨਹੀਂ ਕਰਾਈ ਸੋ ਇਸ ਕਰਕੇ ਇਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਆ, ਉਹ ਇਲਜ਼ਾਮ ਜੱਗ ਵਿੱਚ ਲਿਆਉਣੇ ਚਾਹੀਦੇ ਆ, ਜਿਹੜੇ ਕਿ ਬਹੁਤ ਜ਼ਰੂਰੀ ਨੇ।
ਜੀ ਜੀ ਢਿੱਲੋਂ ਸਾਹਿਬ, ਦਰਸ਼ਕਾਂ ਨਾਲ ਵਡਮੁੱਲੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਜੀ ਦਰਸ਼ਕੋ, ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।